ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ। ਦੋਸਤੋ, ਮੈਂ ਨਿਸ਼ਾਨ ਤੁਹਾਡਾ ਸਵਾਗਤ ਕਰਦਾ ਪੰਜਾਬ ਕਲਾਸਿਸ ਦੇ YouTube channel ਤੇ। ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਆਪਾਂ ਹੁਣੇ-ਹੁਣੇ ਇੱਕ ਨਵੀਂ ਮੁਹਿੰਮ ਸ਼ੁਰੂ ਕੀਤੀ ਆ, ਸਪੈਸ਼ਲ ਟਾਰਗੇਟ ਲੈ ਕੇ ਚੱਲ ਰਹੇ ਹਾਂ ਸਾਥੀਓ, ਜਿਹੜੀ ਆਪਣੀ ਅਪਕਮਿੰਗ ਇੱਕ ਪੰਜਾਬ ਪੁਲਿਸ ਕਾਂਸਟੇਬਲ ਦੀ ਵੈਕੈਂਸੀ ਹੈ ਉਸ ਨੂੰ, ਠੀਕ ਹੈ। ਤਾਂ ਆਪਾਂ ਕਰਦੇ ਹਾਂ ਪੰਜਾਬ ਦੇ ਸਾਰੇ ਪੇਪਰਾਂ ਵਿੱਚ ਨੋਰਮਲ ਪੁੱਛੇ ਜਾਣ ਵਾਲੇ ਕੁਐਸਚਨਾਂ ਨੂੰ ਅੱਜ ਦੇਖਦੇ ਹਾਂ, ਠੀਕ ਹੈ। ਸਭੀ ਭਰਤੀ ਪ੍ਰੀਖਿਆਵਾਂ ਦੇ ਲਈ ਪੰਜਾਬ ਕਰੰਟ ਅਫੇਅਰ 2025। ਪੰਜਾਬ ਵਿੱਚ ਕੌਣ ਕੀ, ਕੌਣ ਕੀ ਦਾ ਮਤਲਬ ਜਿਵੇਂ ਪੰਜਾਬ ਦੇ ਵੱਡੇ ਵੱਡੇ 10 ਅਹੁਦੇ ਆ, ਉਹਨਾਂ ਅਹੁਦਿਆਂ 'ਤੇ ਕਿਹੜੇ ਕਿਹੜੇ ਵਿਅਕਤੀ ਵਿਰਾਜਮਾਨ ਹਨ, ਉਹਨਾਂ ਦੇ ਬਾਰੇ ਅੱਜ ਆਪਾਂ ਕੀ ਕਰਾਂਗੇ ਸਾਥੀਓ, ਕੁਐਸਚਨ ਅਪਡੇਟ ਕਰਾਂਗੇ, ਠੀਕ ਹੈ। ਆ ਦੇਖੋ ਕੁਐਸਚਨ ਨੰਬਰ 1। ਕੁਐਸਚਨ ਨੰਬਰ 1 ਕੀ ਕਹਿੰਦਾ ਸਾਥੀਓ? 1 ਕਹਿੰਦਾ ਪੰਜਾਬ ਦਾ ਵਰਤਮਾਨ ਰਾਜਪਾਲ ਕੌਣ ਹੈ? ਪੰਜਾਬ ਦਾ ਵਰਤਮਾਨ ਰਾਜਪਾਲ ਗੁਲਾਬ ਚੰਦ ਕਟਾਰੀਆ, ਬਨਵਾਰੀ ਲਾਲ ਪੁਰੋਹਿਤ, ਜਗਦੀਪ ਧਨਖੜ ਤੇ ਹਰੀ ਭਾਊ ਕ੍ਰਿਸ਼ਨ ਰਾਓ ਬਾਗੜੇ। ਇਹਨਾਂ ਦੇ ਵਿੱਚੋਂ ਪੰਜਾਬ ਦਾ ਵਰਤਮਾਨ ਰਾਜਪਾਲ ਪੁੱਛਿਆ ਤਾਂ ਵਰਤਮਾਨ ਰਾਜਪਾਲ ਕੀ ਹੋ ਜਾਊਗਾ ਸਾਥੀਓ? ਵਰਤਮਾਨ ਰਾਜਪਾਲ ਹੋ ਜਾਊਗਾ ਗੁਲਾਬ ਚੰਦ ਕਟਾਰੀਆ। ਆਹ ਗੁਲਾਬ ਚੰਦ ਕਟਾਰੀਆ ਦੀ ਫੋਟੋ ਹੈ ਸਾਥੀਓ। ਬਨਵਾਰੀ ਲਾਲ ਪੁਰੋਹਿਤ ਗੁਲਾਬ ਚੰਦ ਕਟਾਰੀਆ ਤੋਂ ਪਹਿਲਾਂ ਪੰਜਾਬ ਦੇ ਰਾਜਪਾਲ ਸੀ। ਜਗਦੀਪ ਧਨਖੜ ਭਾਰਤ ਦੇ ਉਪ ਰਾਸ਼ਟਰਪਤੀ ਹਨ ਤੇ ਹਰੀ ਭਾਊ ਕ੍ਰਿਸ਼ਨ ਰਾਓ ਬਾਗੜੇ ਰਾਜਸਥਾਨ ਦੇ ਹੁਣੇ ਚੁਣੇ ਗਏ ਰਾਜਪਾਲ ਹੈ, ਠੀਕ ਹੈ। ਆਪਾਂ ਰਾਜਪਾਲ ਦੀ ਗੱਲ ਕਰਦੇ ਹਾਂ ਤਾਂ ਸਾਥੀਓ, ਸੰਵਿਧਾਨ ਦੇ ਭਾਗ 6 ਦੇ ਵਿੱਚ ਇਸ ਦਾ ਵਰਣਨ ਦਿੱਤਾ ਗਿਆ ਹੈ। ਰਾਜਪਾਲ ਦੀ ਨਿਯੁਕਤੀ ਕੌਣ ਕਰਦਾ ਹੈ? ਤਾਂ ਰਾਸ਼ਟਰਪਤੀ ਦੁਆਰਾ ਰਾਜਪਾਲ ਦੀ ਨਿਯੁਕਤੀ ਕੀਤੀ ਜਾਂਦੀ ਹੈ। ਇਹ ਸਾਰੀਆਂ ਗੱਲਾਂ ਸਾਥੀਓ ਜਦੋਂ ਆਪਾਂ ਪੋਲੀਟੀਕਲ ਡਿਸਕਸ ਕਰਾਂਗੇ ਉਦੋਂ ਆਪਾਂ ਕਰਾਂਗੇ, ਠੀਕ ਹੈ। ਕੁਐਸਚਨ ਨੰਬਰ 2, ਚੰਡੀਗੜ੍ਹ ਹਾਈ ਕੋਰਟ ਦੇ ਮੁੱਖ ਨਿਆਂਧੀਸ਼ ਕੌਣ ਹੈ? ਦੇਖੋ ਚੰਡੀਗੜ੍ਹ ਹਾਈ ਕੋਰਟ ਹੁਣ ਪੰਜਾਬ ਤੇ ਹਰਿਆਣਾ ਦਾ ਸਾਂਝਾ ਹਾਈ ਕੋਰਟ ਹੈ, ਸਾਨੂੰ ਪਤਾ ਹੈ। ਤਾਂ ਉਸ ਹਰਿਆਣਾ ਤੇ ਪੰਜਾਬ ਹਾਈ ਕੋਰਟ ਦਾ ਜਾਂ ਚੰਡੀਗੜ੍ਹ ਹਾਈ ਕੋਰਟ ਉਹਨੂੰ ਕਿਹਾ ਜਾਂਦਾ, ਉਹਦਾ ਮੁੱਖ ਨਿਆਂਧੀਸ਼ ਕੌਣ ਹੈ? ਸ਼੍ਰੀ ਸ਼ੀਲ ਨਾਗੂ, ਕ੍ਰਿਸ਼ਨਨ ਵਿਨੋਦ, NV Raman ਜਾਂ ਰਵੀ ਸ਼ੰਕਰ ਝਾ। ਤਾਂ ਇਹਨਾਂ ਦੇ ਵਿੱਚੋਂ ਆਹ ਤਸਵੀਰ ਹੈ ਸਾਥੀਓ, ਆਹ ਤਸਵੀਰ ਹੈ ਸ਼੍ਰੀ ਸ਼ੀਲ ਨਾਗੂ ਦੀ। ਕਿਸ ਦੀ ਹੈ? ਸ਼੍ਰੀ ਸ਼ੀਲ ਨਾਗੂ ਦੀ ਤਸਵੀਰ ਹੈ। ਇਹ ਵਰਤਮਾਨ ਦੇ ਵਿੱਚ ਪੰਜਾਬ ਹਾਈ ਕੋਰਟ ਜਾਂ ਹਰਿਆਣਾ ਹਾਈ ਕੋਰਟ ਜਾਂ ਚੰਡੀਗੜ੍ਹ ਹਾਈ ਕੋਰਟ ਦੇ ਕੀ ਹੈ, ਮੁੱਖ ਨਿਆਂਧੀਸ਼ ਦੇ ਤੌਰ ਤੇ ਕੰਮ ਕਰ ਰਹੇ ਹੈ, ਠੀਕ ਹੈ। ਪੰਜਾਬ ਦੇ ਵਰਤਮਾਨ ਮੁੱਖ ਸਚਿਵ, ਮੁੱਖ ਸਚਿਵ ਦੇਖੋ ਕਿਹਦੇ ਅੰਡਰ 'ਚ ਕੰਮ ਕਰਦਾ ਹੈ ਮੁੱਖ ਸਚਿਵ ਸਾਥੀਓ? ਮੁੱਖ ਮੰਤਰੀ ਦਾ ਸਾਰਿਆਂ ਨਾਲੋਂ ਵੱਡਾ ਕੀ ਹੁੰਦਾ ਹੈ ਜਾਂ ਰਾਜ ਦਾ ਸਾਰਿਆਂ ਨਾਲੋਂ ਵੱਡਾ ਪ੍ਰਸ਼ਾਸਨਿਕ ਅਧਿਕਾਰੀ ਹੁੰਦਾ ਤੇ ਮੁੱਖ ਮੰਤਰੀ ਦਾ ਜਿਹੜਾ ਮੁੱਖ ਮੰਤਰੀ ਹੁੰਦਾ ਪਰਸਨਲ ਸਲਾਹਕਾਰ ਵੀ ਹੁੰਦਾ, ਤਾਂ ਉਸ ਨੂੰ ਕੀ ਕਿਹਾ ਜਾਂਦਾ ਹੈ? ਮੁੱਖ ਸਚਿਵ ਕਿਹਾ ਜਾਂਦਾ ਹੈ। ਤਾਂ ਮੁੱਖ ਸਚਿਵ ਕੌਣ ਹੈ ਪੰਜਾਬ ਦੇ ਵਿੱਚ ਵਰਤਮਾਨ? ਡਾਕਟਰ TV Somanathan, ਨਵੀਨ ਮਹਾਜਨ, ਸੁਮਿਤ ਗੋਦਾਰਾ ਜਾਂ KAP Sinha. ਤਾਂ ਜਿਹੜਾ ਇਹਨਾਂ ਚੋਂ ਉੱਤਰ ਹੋ ਜਾਊਗਾ ਸਾਥੀਓ, ਉਹ ਉੱਤਰ ਕਿਹੜਾ ਆਊਗਾ? KPE Sinha ਵਰਤਮਾਨ ਦੇ ਵਿੱਚ ਪੰਜਾਬ ਦਾ ਕੀ ਹੈ ਸਾਥੀਓ? ਮੁੱਖ ਸਚਿਵ ਹੈ, ਯਾਨੀ ਰਾਜ ਦਾ ਸਭ ਤੋਂ ਵੱਡਾ ਪ੍ਰਸ਼ਾਸਨਿਕ ਅਧਿਕਾਰੀ। ਮੁੱਖ ਮੰਤਰੀ ਦੀ ਨਿਯੁਕਤੀ, ਸੌਰੀ, ਮੁੱਖ ਸਚਿਵ ਦੀ ਨਿਯੁਕਤੀ ਮੁੱਖ ਮੰਤਰੀ ਦੁਆਰਾ ਕੀਤੀ ਜਾਂਦੀ ਹੈ, ਤਾਂ ਮੁੱਖ ਮੰਤਰੀ ਦੇ ਅੰਡਰ 'ਚ ਹੀ ਇਹ ਕੰਮ ਕਰਦਾ ਹੈ ਸਾਥੀਓ। ਰਾਜ ਦੇ ਜਿੰਨੇ ਵੀ ਕੰਮ ਹੁੰਦੇ ਹਨ ਉਹ ਸਭ ਪਰਸਨਲੀ ਇਹ ਦੇਖਦਾ ਹੈ, ਠੀਕ ਹੈ।
ਕੁਐਸਚਨ ਨੰਬਰ ਨੈਕਸਟ, ਪੰਜਾਬ ਦੇ ਵਰਤਮਾਨ ਮੁੱਖ ਮੰਤਰੀ ਕੌਣ ਹਨ? ਦੇਖੋ, ਕਿੰਨਾ ਸਿੰਪਲ ਜਿਹਾ ਕੁਐਸਚਨ ਹੈ ਸਾਥੀਓ, ਇਸ ਦਾ ਉੱਤਰ ਤਾਂ ਸਾਨੂੰ ਆਉਣਾ ਹੀ ਚਾਹੀਦਾ। ਭਗਵੰਤ ਸਿੰਘ ਮਾਨ, ਕੈਪਟਨ ਅਮਰਿੰਦਰ ਸਿੰਘ, ਨਵਜੋਤ ਸਿੰਘ ਸਿੱਧੂ ਜਾਂ ਰਾਜਿੰਦਰ ਸਿੰਘ। ਤਾਂ ਆਹ ਜਿਹੜੀ ਤਸਵੀਰ ਹੈ ਤੁਹਾਡੇ ਸਾਹਮਣੇ, ਆ ਕਿਹਦੀ ਹੈ ਸਾਥੀਓ? ਭਗਵੰਤ ਸਿੰਘ ਮਾਨ ਦੀ ਇਹ ਕੀ ਹੈ? ਤਸਵੀਰ ਹੈ। ਕਿਹਦੀ ਤਸਵੀਰ ਹੈ ਸਾਥੀਓ? ਭਗਵੰਤ ਸਿੰਘ ਮਾਨ ਦੀ ਇਹ ਤਸਵੀਰ ਹੈ, ਠੀਕ ਹੈ। ਕੈਪਟਨ ਅਮਰਿੰਦਰ ਸਿੰਘ ਭਗਵੰਤ ਸਿੰਘ ਮਾਨ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸੀ। ਨਵਜੋਤ ਸਿੰਘ ਸਿੱਧੂ ਕਾਂਗਰਸ ਪਾਰਟੀ ਦੇ ਕੀ ਸੀਗੇ? ਪਹਿਲਾਂ ਅਧਿਅਕਸ਼ ਸੀਗੇ, ਤੇ ਰਾਜਿੰਦਰ ਸਿੰਘ ਸਾਥੀਓ, ਠੀਕ ਹੈ। ਕੁਐਸਚਨ ਨੰਬਰ ਨੈਕਸਟ, 16ਵੀਂ ਵਿਧਾਨ ਸਭਾ ਦਾ ਅਧਿਅਕਸ਼ ਕੌਣ ਹੈ? ਦੇਖੋ, 16ਵੀਂ ਵਿਧਾਨ ਸਭਾ ਚੱਲ ਰਹੀ ਹੈ ਪੰਜਾਬ ਦੇ ਵਿੱਚ, ਸਰਕਾਰ ਕਿਹਦੀ ਹੈ ਸਾਥੀਓ? ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਤੇ 16ਵੀਂ ਵਿਧਾਨ ਸਭਾ ਦਾ ਅਧਿਅਕਸ਼ ਕੌਣ ਹੈ, ਇਹ ਪੁੱਛਿਆ ਜਾਂਦਾ ਹੈ। 16ਵੀਂ ਵਿਧਾਨ ਸਭਾ ਦਾ ਕੁਲਤਾਰ ਸਿੰਘ ਸੰਧਵਾਂ, ਹਰਪਾਲ ਸਿੰਘ ਚੀਮਾ, ਹਰਜੋਤ ਸਿੰਘ ਬੈਂਸ ਜਾਂ ਗੁਰਮੀਤ ਸਿੰਘ ਮੀਤ। ਤਾਂ ਇਹਨਾਂ ਦੇ ਵਿੱਚੋਂ ਇਹ ਤਸਵੀਰ ਹੈ ਸਾਡੇ ਸਾਹਮਣੇ, ਇਹ ਤਸਵੀਰ ਕਿਹਦੀ ਹੈ ਸਾਥੀਓ? ਕੁਲਤਾਰ ਸਿੰਘ ਸੰਧਵਾਂ ਦੀ ਤਸਵੀਰ ਹੈ। ਕਿਹਦੀ ਤਸਵੀਰ ਹੈ? ਕੁਲਤਾਰ ਸਿੰਘ ਸੰਧਵਾਂ ਦੀ ਤਸਵੀਰ ਹੈ। ਵਰਤਮਾਨ ਦੇ ਵਿੱਚ ਜਿਹੜੀ ਪੰਜਾਬ ਦੀ 16ਵੀਂ ਵਿਧਾਨ ਸਭਾ ਹੈ, ਉਸ ਦੇ ਕੀ ਹੈ ਇਹ? ਅਧਿਅਕਸ਼, ਠੀਕ ਹੈ। ਪੰਜਾਬ ਦੇ ਵਰਤਮਾਨ ਮਹਾਧਿਵਕਤਾ ਕੌਣ ਹੈ? ਮਹਾਧਿਵਕਤਾ ਕੀ ਹੁੰਦਾ ਸਾਥੀਓ? ਮਹਾਧਿਵਕਤਾ ਹੁੰਦਾ ਹੈ ਜਿਹੜੀ ਸਟੇਟ ਸਰਕਾਰ ਹੁੰਦੀ ਹੈ ਨਾ, ਉਸ ਦਾ ਸਾਰਿਆਂ ਤੋਂ ਵੱਡਾ ਵਕੀਲ ਹੁੰਦਾ। ਯਾਨੀ ਜਿਵੇਂ ਹੁਣ ਸਟੇਟ ਸਰਕਾਰ ਦਾ ਕੋਈ ਵੀ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਚਲਿਆ ਜਾਵੇ, ਤਾਂ ਸਟੇਟ ਸਰਕਾਰ ਨੂੰ ਵਕੀਲ ਹਾਇਰ ਕਰਨ ਦੀ ਲੋੜ ਨਹੀਂ ਹੁੰਦੀ, ਉਹਦਾ ਆਪਦਾ ਹੀ ਇੱਕ ਪਰਸਨਲ ਵਕੀਲ ਹੁੰਦਾ ਹੈ, ਜਿਹਨੂੰ ਮਹਾਧਿਵਕਤਾ ਕਿਹਾ ਜਾਂਦਾ ਹੈ, ਠੀਕ ਹੈ। ਮਹਾਧਿਵਕਤਾ ਉਹਨੂੰ ਕਿਹਾ ਜਾਂਦਾ ਹੈ। ਮਹਾਧਿਵਕਤਾ ਵਰਤਮਾਨ ਦੇ ਵਿੱਚ ਪੰਜਾਬ ਦੇ ਅੰਦਰ ਕੌਣ ਹੈ? ਯਾਨੀ ਪੰਜਾਬ ਦਾ ਸਭ ਤੋਂ ਵੱਡਾ ਵਕੀਲ, ਪੰਜਾਬ ਸਟੇਟ ਦਾ ਪਰਸਨਲੀ ਸਭ ਤੋਂ ਵੱਡਾ ਵਕੀਲ ਕੌਣ ਹੈ? ਤਾਂ ਇਹ ਹੋ ਜਾਊਗਾ ਸਾਥੀਓ ਗੁਰਮਿੰਦਰ ਸਿੰਘ। ਕੌਣ ਹੈ ਸਾਥੀਓ? ਗੁਰਮਿੰਦਰ ਸਿੰਘ ਪੰਜਾਬ ਦਾ ਸਭ ਤੋਂ ਵੱਡਾ ਵਕੀਲ, ਯਾਨੀ ਵਰਤਮਾਨ ਦੇ ਵਿੱਚ ਮਹਾਧਿਵਕਤਾ ਹੈ, ਠੀਕ ਹੈ। ਕੁਐਸਚਨ ਨੰਬਰ ਨੈਕਸਟ, ਪੰਜਾਬ ਵਿੱਚ ਵਰਤਮਾਨ ਚੀਫ ਇਲੈਕਸ਼ਨ ਕੌਣ ਹੈ? ਚੀਫ ਇਲੈਕਸ਼ਨ ਤਾਂ ਸਾਨੂੰ ਪਤਾ ਹੈ ਵੀ ਜਿਹੜਾ ਸਟੇਟ ਇਲੈਕਸ਼ਨ ਹੁੰਦਾ ਹੈ, ਉਹਦੇ ਵਿੱਚ ਇੱਕ ਅਧਿਅਕਸ਼ ਹੁੰਦਾ ਹੈ, ਉਹਨੂੰ ਕੀ ਕਿਹਾ ਜਾਂਦਾ ਸਾਥੀਓ? ਚੀਫ ਇਲੈਕਸ਼ਨ ਕਿਹਾ ਜਾਂਦਾ ਹੈ, ਯਾਨੀ ਮੁੱਖ ਕਾਰਜਕਾਰੀ ਅਧਿਕਾਰੀ ਕੌਣ ਹੈ? ਰਾਜਕਮਲ ਚੌਧਰੀ, ਜਗਜੀਤ ਸਿੰਘ, ਬਲਤੇਜ ਸਿੰਘ ਤੇ ML Garg. ਇਹਨਾਂ ਦੇ ਵਿੱਚੋਂ ਜਿਹੜਾ ਸਹੀ ਉੱਤਰ ਹੋ ਜਾਊਗਾ, ਉਹ ਹੋ ਜਾਊਗਾ ਰਾਜਕਮਲ ਚੌਧਰੀ। ਇਹ ਤਸਵੀਰ ਹੈ ਸਾਥੀਓ, ਰਾਜਕਮਲ ਚੌਧਰੀ ਜੀ ਵਰਤਮਾਨ ਦੇ ਵਿੱਚ ਸਟੇਟ ਇਲੈਕਸ਼ਨ ਦੇ ਕੀ ਹੈ ਪੰਜਾਬ ਦੇ ਇਹ ਅਧਿਅਕਸ਼ ਹੈ, ਯਾਨੀ ਚੀਫ ਇਲੈਕਸ਼ਨ ਆਫ ਪੰਜਾਬ ਹੈ, ਠੀਕ ਹੈ। ਪੰਜਾਬ ਦੇ ਵਰਤਮਾਨ ਲੋਕਾਯੁਕਤ ਕੌਣ ਹਨ? ਲੋਕਾਯੁਕਤ ਕੌਣ ਹਨ ਸਾਥੀਓ? ਵਰਤਮਾਨ ਲੋਕਾਯੁਕਤ ਵਿਨੋਦ ਕੁਮਾਰ ਸ਼ਰਮਾ, ਇਹਨਾਂ ਦੀ ਤਸਵੀਰ ਮਿਲੀ ਨਹੀਂ ਸੀਗੀ ਮੈਨੂੰ। ਵਰਤਮਾਨ ਲੋਕਾਯੁਕਤ ਓਂਕਾਰ ਸਿੰਘ ਲੇਖਾਵਤ, ਹਰੀਪ੍ਰਸਾਦ ਸ਼ਰਮਾ ਤੇ ਹੇਮੰਤ ਮੀਨਾ। ਤੇ ਇਹਨਾਂ ਦਾ ਉੱਤਰ ਕੀ ਹੋ ਜਾਊਗਾ ਸਾਥੀਓ? ਇਹਨਾਂ ਦਾ ਉੱਤਰ ਹੋ ਜਾਊਗਾ ਵਿਨੋਦ ਕੁਮਾਰ ਸ਼ਰਮਾ ਪੰਜਾਬ ਦੇ ਵਰਤਮਾਨ ਦੇ ਕੀ ਹੈ? ਵਰਤਮਾਨ ਦੇ ਹੈਗੇ ਹੈ ਸਾਥੀਓ ਲੋਕਾਯੁਕਤ।
ਠੀਕ ਹੈ, ਲਾਸਟ ਕੁਐਸਚਨ ਹੈ ਸਾਥੀਓ ਅੱਜ ਦਾ, ਕੀ ਕਹਿੰਦਾ ਹੈ? ਪੰਜਾਬ ਲੋਕ ਸੇਵਾ ਆਯੋਗ ਦਾ ਵਰਤਮਾਨ ਅਧਿਅਕਸ਼ ਕੌਣ ਹਨ? ਯਾਨੀ PCS ਦਾ ਅਧਿਅਕਸ਼ ਕੌਣ ਹੈ? ਪੰਜਾਬ ਸਰਵਿਸ ਕਮਿਸ਼ਨ ਦਾ ਅਧਿਅਕਸ਼ ਕੌਣ ਹੈ? ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦਾ ਅਧਿਅਕਸ਼ ਕੌਣ ਹੈ? ਜਤਿੰਦਰ ਔਲਖ, ਜਗਬੰਸ ਸਿੰਘ, ਕੇ ਕੇ ਬਿਸ਼ਨੋਈ ਤੇ ਜੋਗਾ ਰਾਮ ਪਟੇਲ। ਇਹਨਾਂ ਦੇ ਵਿੱਚੋਂ ਜਿਹੜਾ ਵਰਤਮਾਨ ਅਧਿਅਕਸ਼ ਹੈ ਸਾਥੀਓ, ਉਹ ਕੌਣ ਹੈ? ਜਤਿੰਦਰ ਔਲਖ। ਪਹਿਲਾਂ ਅਧਿਅਕਸ਼ ਕੌਣ ਸੀਗੇ? ਜਗਬੈਂਸ ਸਿੰਘ ਸੀਗੇ। ਤੇ ਵਰਤਮਾਨ ਦੇ ਵਿੱਚ ਕੌਣ ਹੈ? ਜਤਿੰਦਰ ਔਲਖ ਵਰਤਮਾਨ ਦੇ ਵਿੱਚ ਸਾਥੀਓ ਅਧਿਅਕਸ਼ ਹੈਗੇ ਹਨ। ਠੀਕ ਹੈ। ਪੰਜਾਬ ਦੇ ਵਰਤਮਾਨ ਪੁਲਿਸ ਮਹਾਨਿਦੇਸ਼ਕ ਕੌਣ ਹਨ? ਆ ਸਾਥੀਓ, ਥੋੜੀ ਜਿਹੀ ਟਾਈਪਿੰਗ ਮਿਸਟੇਕ ਹੈ, ਇਹਨੂੰ ਸਹੀ ਕਰ ਲਿਓ। ਇੱਥੇ ਹੋਣਾ ਸੀਗਾ ਪੁਲਿਸ ਮਹਾਨਿਦੇਸ਼ਕ, ਯਾਨੀ DGP of Punjab. Gaurav Yadav, Gurpreet Kaur, Hira Lal ਨਾਗਰ ਤੇ ਮੰਜੂ ਬਾਗਮਾਰ। ਕੌਣ ਹੈ ਵਰਤਮਾਨ ਦੇ ਵਿੱਚ ਪੰਜਾਬ ਦਾ DGP? ਤੇ ਗੌਰਵ ਯਾਦਵ ਹਨ ਪੰਜਾਬ ਦੇ ਵਰਤਮਾਨ ਦੇ ਵਿੱਚ DGP। ਇਹਨਾਂ ਦੀ ਜਿਹੜੀ ਸਟੇਟਮੈਂਟ ਹੈ, ਉਹ ਬਹੁਤ ਹੀ ਜ਼ਿਆਦਾ ਇੰਟਰਨੈਟ ਤੇ ਵਾਇਰਲ ਹੁੰਦੀ ਹੈ ਜਦੋਂ ਵੀ ਕੋਈ ਵੈਕੈਂਸੀ ਆਉਂਦੀ ਹੈ ਨਾ। ਹੁਣ ਵੈਕੈਂਸੀ ਆਉਣ ਵਾਲੀ ਹੈ ਤਾਂ ਇਹਨਾਂ ਦਾ ਸਟੇਟਮੈਂਟ ਵਰਤਮਾਨ ਦੇ ਵਿੱਚ ਵੀ ਆਇਆ ਹੋਇਆ ਹੈ। ਤੇ ਵਰਤਮਾਨ ਦੇ ਵਿੱਚ ਜਿਹੜੇ ਪੰਜਾਬ ਦੇ ਕੌਣ ਹਨ DGP, ਕੌਣ ਹਨ? ਗੌਰਵ ਕੁਮਾਰ ਯਾਦਵ। ਠੀਕ ਹੈ ਦੋਸਤੋ, ਇਹ ਸੀ ਸਾਡੀ ਅੱਜ ਦੀ ਕਲਾਸ। ਜੇ ਤੁਹਾਨੂੰ ਕਲਾਸ ਵਧੀਆ ਲੱਗਦੀ ਹੈ ਤਾਂ ਕਲਾਸ ਨੂੰ ਲਾਈਕ ਕਰੋ, ਸ਼ੇਅਰ ਕਰੋ ਆਪਣੇ ਦੋਸਤਾਂ ਦੇ ਨਾਲ। ਜੇ ਤੁਸੀਂ ਪੰਜਾਬ ਕਲਾਸਿਸ ਦੇ YouTube channel ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਸਾਥੀਓ ਇਸੇ ਤਰ੍ਹਾਂ ਦੀ ਕਰੰਟਲੀ ਅਪਡੇਟ ਦੇ ਨਾਲ ਜਲਦ ਹੀ। ਤਦ ਤੱਕ ਦੇ ਲਈ ਧੰਨਵਾਦ। ਜੈ ਹਿੰਦ, ਜੈ ਭਾਰਤ।